ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਦੋਸਤੋ ਇਹ ਕਾਲੀਏ ਵਾਲਾ, ਜ਼ਿਲ੍ਹਾ ਇਸ ਨੂੰ ਦੋਸਤੋ ਫਿਰੋਜ਼ਪੁਰ ਤੇ ਨੇੜੇ ਸ਼ਹਿਰ ਹੈ ਜਿਹੜਾ ਦੋਸਤੋ ਤਲਵੰਡੀ ਭਾਈ ਹੈ ਜੀ। ਜਿਹੜੇ ਘਰ ਚੋਂ ਦੋਸਤੋ ਅੱਜ ਵੀਡੀਓ ਤੁਹਾਨੂੰ ਦਿਖਾ ਰਹੇ ਆ ਜੀ, ਇਸ ਬਾਈ ਨੂੰ ਵੈਸੇ ਸਾਰੇ ਜਾਣਦੇ ਹੀ ਆ, ਬਹੁਤ ਸੋਹਣੇ ਪਸ਼ੂ ਇਸ ਵੀਰ ਕੋਲੇ ਆਉਂਦੇ ਆ, ਚੰਗਾ ਕੰਮ ਕਰਦਾ ਨਸਲ ਸੁਧਾਰ ਦੇ ਉੱਤੇ, ਠੀਕ ਹੈ ਜੀ। ਗਾਹਾਂ ਮੇਲਿਆਂ ਮੂਲਿਆਂ ਦੇ ਵਿੱਚ ਵੀ ਚੰਗੇ ਪਸ਼ੂ ਪਾਉਂਦਾ। ਤੇ ਅੱਜ ਇਸ ਘਰ ਦੇ ਵਿੱਚੋਂ ਦੋ ਨਗ ਤੁਹਾਨੂੰ ਦਿਖਾਉਣੇ ਆ ਜੀ, ਵਿਕਰੀ ਵਾਸਤੇ ਝੋਟੀਆਂ ਆਈਆਂ ਬਾਈ ਕੋਲੇ ਬਹੁਤ ਸੋਹਣੀਆਂ, ਦੋਵੇਂ ਹੀ ਬਿਲਕੁਲ ਜਾਇਜ਼ ਜੀ ਮਾਰਕਿੰਗ ਵਾਲੀਆਂ ਹੋਣਗੀਆਂ ਤੇ ਬੱਗੀ ਮੁੱਛ ਦੇ ਦੋਵੇਂ ਬੱਗੀ ਮੁੱਛ ਦੇ ਵਿੱਚ ਹੋਣਗੀਆਂ ਜੀ, ਠੀਕ ਹੈ ਜੀ। ਸੋਹਣੇ ਢਾਂਚਿਆਂ ਦੀਆਂ ਝੋਟੀਆਂ ਇਹ ਤੁਹਾਨੂੰ ਦਿਖਾਉਣੀਆਂ, ਠੀਕ ਹੈ ਜੀ। ਇੱਕ ਇਹਨਾਂ ਦੇ ਵਿੱਚ ਛੋਟੀ ਕੱਟੀ ਹੈ, ਠੀਕ ਹੈ ਜੀ, ਤੇ ਇੱਕ ਜਿਹੜੀ ਪਰਲੇ ਪਾਸੇ ਝੋਟੀ ਖੜੀ ਹੈ, ਇਹ ਦੋਸਤੋ ਵੱਡੀ ਹੈ, ਠੀਕ ਹੈ ਜੀ। ਥੋੜਾ ਟਾਈਮ ਹੀ ਸਾਂਭਣੀ ਪੈਣੀ ਹੈ, ਹੋਰ ਮਹੀਨੇ ਤੋਂ ਪਹਿਲਾਂ ਪਹਿਲਾਂ ਹੀ ਇਹ ਗੱਭਣ ਹੋ ਜਾਣੀ ਹੈ। ਤੇ ਦੋਵਾਂ ਦੀ ਗੱਲਬਾਤ ਜਿਹੜੀ ਆਪਾਂ ਬਾਈ ਨਾਲ ਹੀ ਕਰਾਂਗੇ, ਰੇਟ ਬਾਈ ਤੋਂ ਪੁੱਛ ਲਾਂਗੇ, ਬਾਕੀ ਥਣ ਥੁਣ ਤੁਹਾਨੂੰ ਪੂਰੀ ਤਸੱਲੀ ਕਰਾ ਦਿਆਂਗੇ। ਤੇ ਜਿਹੜਾ ਨਗ ਤੁਹਾਨੂੰ ਇਹਨਾਂ ਦੇ ਵਿੱਚੋਂ ਜਚੇ, ਉਹਦੀ ਤਸੱਲੀ ਤੁਸੀਂ ਆਪ ਕਰਨੀ ਹੈ ਇੱਥੇ ਆ ਕੇ। ਤੇ ਬਾਕੀ ਗੱਲਬਾਤ ਹੈ, ਆਓ ਸਾਰੀ ਬਾਈ ਨਾਲ ਹੀ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ।
ਬਾਈ, ਵੈਸੇ ਤਾਂ ਤੈਨੂੰ ਸਾਰੇ ਜਾਣਦੇ ਹੀ ਤੇ ਇੱਕ ਵਾਰੀ ਫਿਰ ਵੀ ਨਾਂ ਦੱਸ ਦੀ ਆਪਣਾ ਤੇ।
ਨਾਂ ਫਰੰਗੀ ਭੁੱਲਰ ਹੈ ਜੀ।
ਅੱਛਾ, ਤੇ ਪਿੰਡ ਆਪਣਾ ਕਾਲੀ ਵਾਲਾ?
ਪਿੰਡ ਕਾਲੀਏ ਵਾਲਾ, ਜ਼ਿਲ੍ਹਾ ਫਿਰੋਜ਼ਪੁਰ ਹੈ ਜੀ।
ਠੀਕ ਹੈ। ਅੱਛਾ, ਵਿਕਰੀ ਵਾਸਤੇ ਪਸ਼ੂ ਆਉਂਦੇ ਹੀ ਆ ਆਪਣੇ ਕੋਲੇ, ਹਨਾ?
ਹਾਂਜੀ, ਵਿਕਰੀ ਵਾਸਤੇ ਆਉਂਦੇ।
ਖੜੇ ਹੁੰਦੇ ਆ ਹਰ ਟਾਈਮ ਵੈਸੇ ਤਾਂ?
ਹਾਂਜੀ, ਮਹਾਰਾਜ ਦੀ ਮਿਹਰ ਹੈ ਵੀ।
ਠੀਕ ਹੈ। ਦੋ ਨਗ ਹੈਗੇ ਅੱਜ ਵਿਕਰੀ ਵਾਸਤੇ?
ਹਾਂਜੀ, ਦੋ ਆ ਜੀ।
ਕਿਹੜੇ ਏਰੀਏ ਚੋਂ ਖਰੀਦੀਆਂ ਹੋਣਗੀਆਂ ਝੋਟੀਆਂ ਇਹ?
ਇਹ ਆਪਣੇ ਬਾਰਡਰ ਬੈਲਟ ਦੀਆਂ ਹੀ ਆ ਬਾਈ ਜੀ।
ਅੱਛਾ।
ਪਿਓਰ ਨੀਲੀ ਰਾਵੀ ਦੇ ਵਿੱਚ ਆ ਤੇ ਪੂਰੇ ਮਾਰਕੇ ਆ, ਚਾਰੇ ਚਾਰੇ ਪੈਰ, ਬੱਗੀ ਨਾਸ, ਲਾਲ ਅੱਖਾਂ ਤੇ ਚਾਰ ਚਾਰ ਹੀ ਥਣ ਆ, ਸਿੰਗ ਦੀਆਂ ਬਹੁਤ ਸੋਹਣੀਆਂ।
ਹਾਂਜੀ। ਹਾਂ ਹਾਂ, ਬਿਲਕੁਲ ਜਾਇਜ਼ ਜੀ ਮਾਰਕਿੰਗ ਵਾਲੀਆਂ ਕੱਟੀਆਂ। ਹਾਂ, ਸੋਹਣੇ ਢਾਂਚੇ ਦੀ। ਅੱਛਾ, ਜਿਹੜੀ ਛੋਟੀ ਕੱਟੀ ਖੜੀ ਆ ਆਪਣੇ ਕੋਲੇ, ਕਿੰਨੇ ਟਾਈਮ ਦੀ ਹੋਊਗੀ ਇਹ?
ਹਾਂ ਐ ਹਾਂਜੀ, ਇਹ ਸਾਲ ਦੀ ਕੱਟੀ ਆ ਅਮਰਜੀਤ ਬਾਈ, ਬਹੁਤ ਖੂਬਸੂਰਤ ਕੱਟੀ ਆ,
1 ਸਾਲ ਦੀ ਹੈ। ਅੱਛਾ, ਇਹ ਦੱਸੋ ਥਣ ਚਾਰੇ ਨਿਖੜਵੇ ਹੋਣਗੇ, ਠੀਕ ਹੈ ਜੀ। ਬਿਲਕੁਲ ਹੀ ਜਾਇਜ਼ ਜੀ ਮਾਰਕਿੰਗ ਦੇ ਵਿੱਚ ਇਹ ਕੱਟੀ ਤੁਹਾਨੂੰ ਦਿਖਾ ਰਿਹਾ। ਅਗਲੇ ਪੈਰਾਂ ਤੇ ਤੁਸੀਂ ਨਿਸ਼ਾਨੀਆਂ ਦੇਖੋ ਤੇ ਮਗਰਲੇ ਪੈਰ ਜਿਹੜੇ ਵਾਈਟ ਹੈ, ਠੀਕ ਹੈ ਜੀ। ਸੋਹਣੇ ਢਾਂਚੇ ਦੇ ਵਿੱਚ ਹੈ, ਸੰਵੀ ਹੈ।
ਮੂੰਹ ਦੀ ਬਹੁਤ ਕੁਆਲਿਟੀ ਆ।
ਤੇ ਖੋਲ ਮਾੜੀ ਜੀ, ਤੋਰ ਹੀ ਲਈਏ ਇਹਨੂੰ, ਹਨਾ, ਤੋਰ ਕੇ ਵੇਖ ਲਈਏ। ਦੋਸਤੋ, ਤੋਰ ਕੇ ਤੁਹਾਨੂੰ ਦਿਖਾ ਦਿੰਨਾ। 1 ਸਾਲ ਹੀ ਇਸ ਕੱਟੀ ਦੀ ਉਮਰ ਹੈ, ਠੀਕ ਹੈ ਜੀ। ਸੋਹਣੇ ਢਾਂਚੇ ਦੇ ਵਿੱਚ ਹੈ, ਸੋਹਣੀ ਸੰਵੀ ਹੈ। ਤੇ ਪਤਾ ਇਹ ਕਿਹੜੇ ਸੀਮਨ ਦੀ ਹੋਊਗੀ ਮਾਂ ਵਗੈਰਾ?
ਇਹ ਸੀਮਨ ਦੀਆਂ ਨਹੀਂ ਬਈ, ਇੱਕੋ ਝੋਟੇ ਦੀਆਂ ਇਹ ਦੋਵੇਂ ਧੀਆਂ, ਇੱਕੋ ਘਰੋਂ ਲਈਆਂ।
ਅੱਛਾ, ਤਾਂ ਹੀ ਮੂੰਹ ਜਿਹੇ ਦੇ ਇਹਨਾਂ ਦੇ ਸੇਮ ਜੇ ਮਿਲਦੇ, ਹਨਾ।
ਹਾਂ ਹਾਂ, ਬਹੁਤ ਸੋਹਣਾ ਸਾਹਨ ਉਹਨਾਂ ਦਾ ਤੇ ਮੱਝਾਂ ਮਾਲ ਵੀ ਬਹੁਤ ਚੰਗਾ, ਇੱਕੋ ਸਾਹਨ ਦੀਆਂ ਧੀਆਂ ਇਹ ਦੋਵੇਂ।
ਅੱਛਾ ਅੱਛਾ, ਦੋਵੇਂ ਇੱਕੋ ਸਾਂ ਦੀਆਂ ਦੋਸਤੋ ਇਹ ਧੀਆਂ, ਠੀਕ ਹੈ ਜੀ।
ਹਾਂ, ਇੱਕੋ ਘਰੋਂ ਲਈਆਂ,
ਤੇ ਦੋਵੇਂ ਤੁਸੀਂ ਦੇਖੋ ਵੀ ਜਿਹੜੇ ਮੂੰਹ ਮਾ ਇਹਨਾਂ ਦੇ ਸਿੰਗ ਸੁੰਗ ਦੋਵਾਂ ਦੇ ਇੱਕੋ ਵਰਗੇ ਹੀ ਹੈ, ਠੀਕ ਹੈ।
ਬਹੁਤ ਸੋਹਣੀ ਕੁਆਲਿਟੀ ਹੈ। ਆ ਜਿਵੇਂ ਬੱਗੀ ਨਾਸ, ਲਾਲ ਅੱਖਾਂ, ਨਿੱਕਾ ਨਿੱਕਾ ਸਿੰਗ ਆ, ਬਹੁਤ ਸੋਹਣੀ ਝੋਟੀ ਬਣਨੀ ਹੈ।
ਸਿੰਗ ਸੋਹਣੇ ਹੈ। ਹਾਂ, ਤੇ ਰੇਟ ਰੂਟ ਇਹਨਾਂ ਦੇ?
ਰੇਟ ਇਹ 28,000 ਦੀ ਦੇ ਦੇਂਗੇ ਅਮਰਜੀਤ ਬਾਈ।
ਅੱਛਾ, ਪਹਿਲੇ ਨੰਬਰ ਵਾਲੀ 28,000 ਦੀ।
ਹਾਂਜੀ,
ਦੋਸਤੋ, 28,000 ਇਸ ਝੋਟੀ ਦੀ ਡਿਮਾਂਡ ਕੀਤੀ ਹੈ ਜੀ। ਜਿਹੜੇ ਵੀਰ ਭਰਾ ਨੂੰ ਪਸੰਦ ਆਵੇ ਤਾਂ ਤੁਸੀਂ ਬਾਈ ਨਾਲ ਗੱਲਬਾਤ ਕਰਕੇ ਖਰੀਦ ਲਿਓ, ਠੀਕ ਹੈ। ਤੇ ਜਿਹੜੀ ਦੂਜੇ ਨੰਬਰ ਤੇ ਆਪਣੇ ਕੋਲ ਝੋਟੀ ਹੈ ਇੱਧਰ ਵੱਡੀ, ਤੇ ਕਿੰਨੇ ਟਾਈਮ ਦੀ ਹੋਊਗੀ ਇਹ ਬਾਈ ਇਹ?
ਹਾਂਜੀ, ਇਹ ਅਮਰਜੀਤ ਬਾਈ ਉਮਰ 2 ਸਾਲ ਦੀ ਆ, ਮੂੰਹੋਂ ਖੀਰੀ ਆ।
ਅੱਛਾ,
ਠੀਕ ਹੈ, ਇੱਕ ਵਾਰੀ ਹੀੜ ਚ ਆ ਗਈ, ਆਪਾਂ ਤਾਂ ਨਹੀਂ ਭਰਾਇਆ, ਅਗਲਾ ਆਪਦੀ ਮਰਜ਼ੀ ਦਾ ਭਰਾ ਲਊਗਾ। ਠੀਕ ਹੈ, ਹਾਂ, ਇੱਕ ਵਾਰੀ ਆ ਗਈ ਹੀੜ ਚ, ਆ 2-3 ਦਿਨ ਹੀ ਹੋਏ ਆ।
ਠੀਕ ਹੈ। ਇੱਕ ਵਾਰੀ ਆ ਗਈ ਹੀਟ ਦੇ ਵਿੱਚ? ਕਿੰਨੇ ਕੁ ਦਿਨ ਹੋ ਗਏ ਹੀਟ ਲੰਘੀ ਨੂੰ? ਠੀਕ ਹੈ, ਮੰਨ ਕੇ ਚੱਲ ਵੀ ਜਦੋਂ ਵੀ 20-25 ਦਿਨਾਂ ਤੱਕ ਹੀਟ ਦੇ ਵਿੱਚ ਆਵੇ ਤੇ ਸੀਮਨ।
ਹਾਂਜੀ ਹਾਂਜੀ, 20 ਕੁ ਦਿਨਾਂ ਬਾਅਦ ਆ ਜਾਂਦਾ ਪਸ਼ੂ, 21 ਦਿਨਾਂ ਬਾਅਦ।
ਹਾਂ, ਖੋਲ ਇਹਨੂੰ ਵੀ, ਕਢਾ ਇਹਦਾ ਗੇੜਾ ਵੀ ਇੱਕ।
ਤੇ ਇਹ ਵੀ ਨਾ ਲਈ ਤਾਂ ਸੀਗੀ ਨਾ ਆਪਾਂ ਮੇਲੇ ਦੇ ਚੱਕਰਾਂ 'ਚ ਹੀ, ਵੀ ਮੇਲੇ ਪਾਲਾਂਗੇ ਖੀਰੀਆਂ 'ਚ, ਤੇ ਫਿਰ ਉਹ ਘਰ ਦੇ ਪਸ਼ੂ ਵੀ 5-4 ਹੋ ਗਏ, ਫਿਰ ਵਪਾਰ ਵਾਲੇ ਬੰਨਣ ਖੋਲਣ ਦਾ ਔਖਾ ਹੋ ਜਾਂਦਾ, ਵੀ ਉਦੋਂ ਮੌਕੇ ਤੇ ਕੋਈ ਹੋਰ ਲੈ ਲਾਂਗੇ, ਵੀ ਇਹਦਾ ਤਾਂ ਵਿਚਾਰ ਬਣਾਇਆ।
ਹੂੰ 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 ਅੱਛਾ ਅੱਛਾ, ਥਾਂ। ਅੱਛਾ ਅੱਛਾ। ਦੋਸਤੋ, ਸਵੀ ਹੈ ਝੋਟੀ, ਇਹ ਵੀ ਸੋਹਣੀ ਹੈ, ਸਰੀਰ ਦੀ ਬਣਾਵਟ ਸੋਹਣੀ ਹੈ, ਢਾਂਚੇ ਦੀ ਸੋਹਣੀ ਹੈ, ਬਿਲਕੁਲ ਹੀ ਜਾਇਜ਼ ਜੀ ਮਾਰਕਿੰਗ ਦੇ ਵਿੱਚ ਹੈ ਝੋਟੀ ਇਹ, ਠੀਕ ਹੈ।
ਆਪਣੇ ਕੋਲੇ ਜਾਨਵਰ ਹੋਊਗਾ ਪੂਰੇ ਮਾਰਕਿਆਂ ਵਾਲਾ ਹੀ ਹੋਊਗਾ।
ਫੇਸ ਕੁਆਲਿਟੀ ਦੋਸਤੋ ਚੈੱਕ ਕਰ ਲਓ ਜੀ। ਸਿੰਗ ਵੈਸੇ ਕਾਫੀ ਗੋਲਾਈ ਦੇ ਵਿੱਚ ਕਰ ਲਿਆ ਇਹਨਾਂ, ਇੱਥੇ ਹੀ ਗੋਲ ਕਰ ਜਾਣਾ ਸਾਰਾ, ਠੀਕ ਹੈ। ਥਣ ਝੋਲੀ ਦੋਸਤੋ ਤੁਹਾਨੂੰ ਦਿਖਾਉਣਾ, ਕਰਮ ਵਾਲੀ ਦੀ ਥਣ ਝੋਲੀ ਬੜੀ ਚੰਗੀ ਆ।
ਥਣ ਤਾਂ ਬਹੁਤ ਸੋਹਣੇ ਲੱਗੇ ਵਰਨਾ ਤੇ।
ਲਾ ਲਓ ਦੋਸਤੋ, ਥਣ ਚੈੱਕ ਕਰੋ ਜੀ ਕਰਮ ਵਾਲੀ ਦਾ ਕਿੰਨਾ ਗੈਪ ਤੇ ਲੱਗਾ, ਤੇ ਮੂੰਹ ਮਾਂ ਦੀ ਵੀ ਸੇਫਟੀ ਜਿਹੜੀ ਸੋਹਣੀ ਆ, ਬਿਊਟੀ ਦੇ ਵਿੱਚ ਇਹ ਝੋਟੀ ਚੰਗੀ ਹੈ। ਤੇ ਕਰਕੇ ਪੂਰੇ ਪੂਰੇ ਵਾਲੀਆਂ ਤੇ ਚਾਰੇ ਪੈਰਾਂ ਤੇ ਦੇਖੋ ਬਿਲਕੁਲ ਜਾਇਜ਼ ਜਿਹੇ ਨਿਸ਼ਾਨ ਹੋਣਗੇ, ਬੱਗੀ ਮੁੱਛ ਦੇ ਵਿੱਚ ਹੋਊਗੀ ਤੇ ਸੋਹਣੇ ਢਾਂਚਿਆਂ ਦੇ ਵਿੱਚ ਹੋਣਗੇ।
ਹਾਂ,
ਬਾਕੀ ਜਿਹੜਾ ਨੀਲੀ ਦਾ ਪਸ਼ੂ ਆ ਉਹ ਤਾਂ ਸਰੀਰ ਦੀ ਬਣਾਵਟ ਹੀ ਦੱਸ ਦਿੰਦਾ ਵੀ ਹਾਂ ਮੈਂ ਨੀਲੀ 'ਚ ਆ। ਤੇ ਇਹਦਾ ਫਿਰ ਰੇਟ ਰੂਟ ਕੀ ਸੋਚਿਆ?
ਇਹ ਬਾਈ 50 ਦੀ ਦੇਵਾਂਗੇ।
ਅੱਛਾ, ਝੋਟੀ 50,000 ਦੀ,
ਹਾਂ, ਮੁੱਲ 55, 50,000 ਦੀ ਦੇਵਾਂਗੇ।
ਠੀਕ ਆ। ਹੋਰ ਵੀ ਕਰਦੀ ਚੱਲ ਮਾੜਾ।
ਮੂੰਹੋਂ ਕੱਚੀ ਕੱਚੀ ਖੀਰੀ ਆ, ਕੋਈ ਡੱਕੇ ਦਾ ਨੁਕਸ ਨਹੀਂਗਾ, ਉਮਰ 2 ਸਾਲ ਆ, ਚਾਰੇ ਪੈਰ ਆ, ਸੂਤ ਨੀ ਵਾਲਾ ਵੀ ਇਹਦੇ ਵੀ ਨਿਸ਼ਾਨ।
ਅੱਛਾ ਅੱਛਾ ਜੀ, ਠੀਕ ਹੈ। ਅੱਛਾ, ਹੋਰ ਵੀ ਮਾਣ ਤਾਣ ਹੋ ਜਾਊਗਾ 50 ਦੇ ਵਿੱਚੋਂ, ਠੀਕ ਹੈ।
ਹਾਂ, ਕਰ ਦਿਆਂਗੇ ਮਾਨ ਤਾਨ। ਸਿੰਗ ਸਾਜ ਬਹੁਤ ਸੋਹਣਾ ਲੱਗਿਆ।
ਦੋਸਤੋ, ਰੇਟ ਬਾਈ ਨੇ 50,000 ਰੁਪਇਆ ਰੱਖਿਆ, ਵਿੱਚੋਂ ਮਾਣ ਤਾਣ ਤੁਸੀਂ ਕਰਾ ਲਿਓ, ਠੀਕ ਹੈ। ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਤੇ ਬਾਕੀ ਤਸੱਲੀ ਕਰਕੇ ਦੋਵਾਂ ਦੇ ਵਿੱਚੋਂ ਤੁਸੀਂ ਪਸ਼ੂ ਖਰੀਦ ਸਕਦੇ ਹੋ। ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ ਬਾਈ ਜੀ, ਠੀਕ ਹੈ ਜੀ।